ਲਾਲਜੀਤ ਭੁੱਲਰ ਹੋਰੀ, ਉਹ ਕਹਿੰਦੇ ਮੈਂ ਪਿੰਡ ਨੂੰ ਜਾਂਦਾ ਸੀ ਤੇ ਮੈਂ ਸੋਚਿਆ ਟਰੈਕਟਰ ਚਲਾਉਂਦਾ ਆਪਣਾ ਮੁੰਡਾ, ਇਹਨੂੰ ਸਾਹ ਦਵਾ ਦਈਏ ਵੀ ਅਸੀਂ ਤਾਂ ਇੰਨੇ ਵਿਹਲੇ ਹੋ ਗਏ, ਇੰਨੇ ਨਿਸ਼ਚਿੰਤ ਹੋ ਗਏ ਵੀ ਸਾਡੀ ਤਾਂ 2-2 ਲੱਖ ਵੋਟ ਦੇ ਉੱਤੇ ਜਿੱਤ ਪੱਕੀ ਪਈ ਹੈ ਜੀ, ਸਾਨੂੰ ਸੀਆਈਡੀ ਨੇ ਦੱਸ।
ਇਹਨਾਂ ਦੀਆਂ ਸੀਆਈਡੀਆਂ 4 ਤਰੀਕ ਨੂੰ ਸਾਰੀਆਂ ਫੇਲ ਹੋ ਜਾਣਗੀਆਂ, ਮਿੱਟੀ ਹੋ ਜਾਣਗੀਆਂ। ਵੀ ਇੱਥੇ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆ ਕੇ ਖੜ੍ਹ ਜਾਂਦੇ ਆ, ਉੱਥੇ ਕੋਈ ਸੀਆਈਡੀ ਨਹੀਂ ਚੱਲਦੀ, ਭਾਵੇਂ ਜਿਹੜਾ ਮਰਜ਼ੀ ਆ ਜਾਵੇ।
ਸਾਹਮਣੇ ਤੋਂ ਲਲਕਾਰੇ ਮਾਰੇ ਜਾ ਰਹੇ ਜੀ, ਉਹ ਕਹਿੰਦੇ ਮੈਂ ਭੱਜਦਾ ਨਹੀਂ, ਭੱਜਣ ਵਾਲਿਆਂ ਦੇ ਵਿੱਚੋਂ ਨਹੀਂ, ਸਾਹਮਣੇ ਖੜ੍ਹ ਕੇ ਮੇਰੇ ਨਾਲ ਟੱਕਰੋ, ਬੰਦਿਆਂ ਵਾਂਗ ਲੜੋ, ਅਜਿਹੀਆਂ ਗੱਲਾਂ ਆਉਂਦੀਆਂ ਜੀ ਸਾਹਮਣੇ।
ਕੌਣ ਕਹਿ ਰਿਹਾ ਜੀ?
ਵਲਟੋਹਾ ਸਾਹਿਬ ਜੀ ਜਦੋਂ ਗੱਲ ਕਰਦੇ ਹੋ ਇੱਦਾਂ ਹੀ ਕਹਿੰਦੇ ਆ ਵੀ ਮੈਂ ਕਦੀ ਭੱਜਣਾ ਨਹੀਂ ਸਿੱਖਿਆ, ਦੌੜਾਂ ਲਵਾਈਆਂ।
ਮੈਂ ਕਹਿੰਦਾ ਵੀ ਵਿਰਸੇ ਵਲਟੋਹੇ, ਤੇਰੇ ਕੋਲ ਸੁਮੇਧ ਸੈਣੀ ਦੀ ਹਿੱਕ 'ਚ ਨਹੀਂ ਵੱਜਿਆ ਗਿਆ। ਆ ਸਿੱਖ ਭਾਈਚਾਰੇ ਦੇ ਹਿੱਕ 'ਚ ਤੁਹਾਨੂੰ ਵੱਜਣਾ ਆਉਂਦਾ। ਨਾ ਹੀ ਤੇਰੇ ਕੋਲੋਂ ਰਾਮ ਰਹੀਮ ਦੀ ਹਿੱਕ 'ਚ ਵੱਜਿਆ ਗਿਆ, ਨਾ ਹੀ ਤੇਰੇ ਕੋਲੋਂ ਅਜੀਤ ਸਿੰਘ ਪੂਹਲੇ ਦੀ ਹਿੱਕ 'ਚ ਵੱਜਿਆ ਗਿਆ ਤੇ ਨਾ ਹੀ ਹੋਰਾਂ ਦੀ ਹਿੱਕ ਦੇ ਵਿੱਚ ਵੱਜਿਆ ਗਿਆ। ਤੈਨੂੰ ਆਪਣਿਆਂ ਦੀ ਹਿੱਕ 'ਚ ਵੱਜਣਾ ਆਉਂਦਾ, ਜਿਨ੍ਹਾਂ ਨੇ ਸਿੱਖੀ ਦਾ ਘਾਣ ਕੀਤਾ, ਸਿੱਖੀ ਨੂੰ ਕੁੱਟਿਆ, ਲੁੱਟਿਆ, ਇਹਨਾਂ ਨੇ ਸ਼ਿਵ ਸੈਨਾ ਵਰਗਿਆਂ ਦੇ ਨਾਲ ਸਮਝੌਤੇ ਕੀਤੇ ਇਹਨਾਂ ਨੇ, ਉਹਨਾਂ ਦੀ ਹਿੱਕ 'ਚ ਨਹੀਂ ਇਹਨਾਂ ਕੋਲੋਂ ਵੱਜਿਆ ਗਿਆ। ਜਿਨ੍ਹਾਂ ਨੇ ਪੰਥ ਦਾ ਨੁਕਸਾਨ ਕੀਤਾ ਉਹਨਾਂ ਦੀ ਹਿੱਕ 'ਚ ਨਹੀਂ ਵੱਜਿਆ ਗਿਆ, ਸਾਡੇ ਵੱਜਦਾ।
ਤੁਸੀਂ ਬੰਦੇ ਦਿਖਾਤੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਭਾਈ amritpal singh ਹੋਰਾਂ ਤੇ?
ਮੈਂ ਕਹਿੰਦਾ ਵੀ ਬੰਦੇ ਵਿਖਾਵਾਂਗੇ, ਉਹ ਟਾਈਮ ਦੱਸੇ, ਜਗ੍ਹਾ ਦੱਸੇ ਤੇ ਬੰਦੇ ਅਸੀਂ ਲੈ ਕੇ ਆ ਜਾਂਗੇ।
lok sabha ਚੋਣਾਂ 2024 ਖਡੂਰ ਸਾਹਿਬ ਦੀ ਸੀਟ, ਜਿਸ ਦੇ ਉੱਤੇ ਨਜ਼ਰਾਂ ਬਣੀਆਂ ਹੋਈਆਂ ਪੂਰੇ punjab ਦੀਆਂ। ਬਾਕੀ ਪਾਰਟੀਆਂ ਵੱਲੋਂ ਤਾਂ ਆਪਣੇ ਕੈਂਡੀਡੇਟ ਉਤਾਰੇ ਹੀ ਗਏ ਆ, ਪਰ ਭਾਈ amritpal singh ਹੋਰਾਂ ਦੀ ਐਂਟਰੀ ਦੇ ਨਾਲ ਇਹ ਸੀਟ ਹੌਟ ਸੀਟ ਬਣ ਜਾਂਦੀ ਹੈ ਤੇ ਜ਼ੋਰ ਸ਼ੋਰ ਦੇ ਨਾਲ ਇਸ ਸੀਟ ਦੇ ਉੱਤੇ ਪ੍ਰਚਾਰ ਵੀ ਹੋ ਰਿਹਾ। ਤਰਨ ਤਾਰਨ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ। ਭਾਈ amritpal singh ਹੋਰਾਂ ਦੇ ਸਮਰਥਕ ਚਮਕੌਰ ਸਿੰਘ ਹੋਰੀ ਸਾਡੇ ਨਾਲ ਹੈ ਜੀ। ਕਿਹਾ ਜਾ ਰਿਹਾ ਬਾਈ ਜੀ ਤੁਸੀਂ ਰੋਡ ਸ਼ੋਅ ਕੱਢ ਰਹੇ ਹੋ, ਉਹ ਕਹਿੰਦੇ ਵੀ ਇਹ ਤਾਂ ਹਵਾਈ ਗੱਲਾਂ ਹੈ, ਸਿਰਫ ਸੋਸ਼ਲ ਮੀਡੀਆ ਦੇ ਉੱਤੇ ਹੈ। ਭਾਈ ਬੀਬੀ ਖਾਲੜਾ ਹੋਰਾਂ ਨੂੰ ਵੀ ਇਹੀ ਮਾਹੌਲ ਬਣਾਇਆ ਗਿਆ ਸੀ, ਪਰ ਜਦੋਂ ਨਤੀਜੇ ਆਏ ਤਾਂ ਤੁਸੀਂ ਦੇਖ ਹੀ ਲਏ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਇਹ ਕੋਈ ਦਿਖਾਵਾ ਨਹੀਂ ਹੈ। ਮੇਰੇ ਹਿਸਾਬ ਦੇ ਨਾਲ ਇਹ ਕੱਲ੍ਹ ਹੀ ਅਨਾਉਂਸ ਕੀਤਾ ਸੀ ਵੀ ਅਸੀਂ ਇਹ ਸੜਕ ਤੇ ਮਾਰਚ ਕਰਨਾ ਸ਼ਹਿਰ ਦੇ ਵਿੱਚ, ਤੇ ਸੰਗਤ ਆਪ ਮੁਹਾਰੇ ਪਿੰਡਾਂ ਦੇ ਵਿੱਚੋਂ ਨਿਕਲ ਕੇ ਆਈ ਆ। ਨਾ ਕਿ ਕਿਸੇ ਨੂੰ ਅਸੀਂ ਲੈਣ ਵਾਸਤੇ ਗਏ ਆ, ਨਾ ਇੱਥੇ ਕੋਈ ਦਿਹਾੜੀ ਤੇ ਆਇਆ, ਨਾ ਕੋਈ ਲਾਲਚ ਰੱਖ ਕੇ ਆਇਆ ਮੇਰਾ ਕੰਮ ਆਹ ਹੋ ਜਾਊਗਾ, ਜੇ ਹੋ ਜਾਊਗਾ। ਕਿਸੇ ਲਾਲਚ ਦੇ ਅਧੀਨ ਇੱਥੇ ਸੰਗਤ ਨਹੀਂ ਆਈ। ਆਪ ਮੁਹਾਰੇ ਕੇਵਲ ਭਾਈ amritpal singh ਖਾਲਸਾ ਜੀ ਨੂੰ ਪਿਆਰ ਕਰਦੇ ਨੇ, ਪੰਥ ਨੂੰ, ਕੌਮ ਨੂੰ ਪਿਆਰ ਕਰਦੇ ਨੇ, ਤਾਂ ਇੱਥੇ ਸੰਗਤ ਪਹੁੰਚੀ ਆ। ਤੁਸੀਂ ਕਿਸੇ ਨੂੰ ਵੀ ਪੁੱਛ ਲਓ, ਹੋਰਾਂ ਦੀਆਂ ਰੈਲੀਆਂ ਦੇ ਵਿੱਚ, ਹੋਰਾਂ ਦੇ ਰੋਡ ਸ਼ੋਆਂ ਦੇ ਵਿੱਚ ਤੁਹਾਨੂੰ ਇਦਾਂ ਦੇ ਬੰਦੇ ਵੀ ਮਿਲ ਜਾਂਦੇ ਜਿਹੜੇ ਕਹਿੰਦੇ ਮੈਨੂੰ 500 ਰੁਪਈਆ ਦੇ ਕੇ ਲਿਆਏ, ਜਿਹੜੇ ਕਹਿੰਦੇ ਮੇਰਾ ਫਲਾਨਾ ਕੰਮ ਅੜਿਆ ਸੀ ਉਹ ਕਢਾਉਣਾ ਤੇ ਤਾਂ ਲੈ ਕੇ ਆਏ। ਪਰ ਇੱਥੇ ਜਿੰਨੀ ਵੀ ਸੰਗਤ ਪਹੁੰਚੀ ਆ, ਤੁਸੀਂ ਕਿਸੇ ਦੇ ਵੀ ਅੱਗੇ ਮਾਈਕ ਆਪਣਾ ਪੱਤਰਕਾਰ ਵੀਰ ਤੁਸੀਂ ਪੁੱਛ ਸਕਦੇ ਆ ਵੀ ਕਿਉਂ ਇੱਥੇ ਸੰਗਤ ਆਈ ਆ। ਕੇਵਲ ਪਿਆਰ ਹੈ ਪੰਥ ਦੇ ਨਾਲ, ਕੌਮ ਦੇ ਨਾਲ, ਜਿਹੜੇ ਸਿੰਘਾਂ ਨੇ ਕੌਮ ਦੇ ਕਾਰਜ ਕੀਤੇ ਉਹਨਾਂ ਦੇ ਨਾਲ ਪਿਆਰ ਆ, ਤਾਂ ਸੰਗਤ ਇੱਥੇ ਪਹੁੰਚੀ ਆ, ਨਾ ਕਿ ਕੋਈ ਲਾਲਚ ਦੇ ਅਧੀਨ ਹੋ ਕੇ ਪਹੁੰਚੀ ਆ।
ਇਹ ਹਵਾ 4 ਤਰੀਕ ਨੂੰ ਪਤਾ ਲੱਗੂਗੀ। ਜਿਹੜੇ ਕਹਿੰਦੇ ਨਾ ਵਿਖਾਵਾ ਕਰ ਰਹੇ ਆ, ਉਹਨਾਂ ਨੂੰ 4 ਤਰੀਕ ਨੂੰ ਸਾਡੇ ਰਿਜ਼ਲਟ ਦੱਸ ਦੇਣਗੇ ਵੀ ਇਹ ਕਿੰਨੇ ਵੱਡੇ ਰਿਜ਼ਲਟ ਆਉਂਦੇ ਆ ਜੀ।
ਪਰ ਕਈ ਕੈਂਡੀਡੇਟ ਤਾਂ ਇਦਾਂ ਦੇ ਵੀ ਆ ਜੀ, ਲਾਲਜੀਤ ਭੁੱਲਰ ਹੋਰੀ, ਉਹ ਕਹਿੰਦੇ ਮੈਂ ਪਿੰਡ ਨੂੰ ਜਾਂਦਾ ਸੀ ਤੇ ਮੈਂ ਸੋਚਿਆ ਟਰੈਕਟਰ ਚਲਾਉਂਦਾ ਆਪਣਾ ਮੁੰਡਾ, ਇਹਨੂੰ ਸਾਹ ਦਵਾ ਦਈਏ ਵੀ ਅਸੀਂ ਤਾਂ ਇੰਨੇ ਵਿਹਲੇ ਹੋ ਗਏ, ਇੰਨੇ ਨਿਸ਼ਚਿੰਤ ਹੋ ਗਏ ਵੀ ਸਾਡੀ ਤਾਂ 2-2 ਲੱਖ ਵੋਟ ਦੇ ਉੱਤੇ ਜਿੱਤ ਪੱਕੀ ਪਈ ਹੈ ਜੀ, ਸਾਨੂੰ ਸੀਆਈਡੀ ਨੇ ਦੱਸਤਾ।
ਨਹੀਂ, ਉਹ ਉਹਨਾਂ ਦੀ ਸੀਆਈਡੀ ਪਤਾ ਨਹੀਂ, ਮੇਰੇ ਹਿਸਾਬ ਨਾਲ ਸੀਆਈਡੀ ਫੇਲ ਆ, ਸੀਆਈਡੀ ਫੇਲ ਹੀ ਹੋਈ ਆ। ਚਾਹੇ ਉਹ ਭਾਈ amritpal singh ਉਹਨਾਂ ਨੇ ਗ੍ਰਿਫਤਾਰ ਕਰਨਾ ਵੀ, ਉਦੋਂ ਵੀ ਇਹਨਾਂ ਦੀਆਂ ਸੀਆਈਡੀਆਂ ਫੇਲ ਹੋਈਆਂ। ਵੇਖੋ ਖਾਲਸੇ ਅੱਗੇ ਉਦੋਂ ਵੀ ਸੀਆਈਡੀ ਫੇਲ ਹੋਈ ਆ। ਸੋ ਮੈਂ ਇਹਨਾਂ ਦੀਆਂ ਸੀਆਈਡੀਆਂ ਨੇ ਕਹਿਣਾ ਹੀ ਆ। ਇੱਕ ਦਿਨ ਨਾ ਇੱਕ ਚੈਨਲ ਵਾਲਿਆਂ ਨੇ ਲਾਈਵ ਵੋਟਾਂ ਕਰਵਾਈਆਂ ਸੀ ਚਾਰੇ ਕੈਂਡੀਡੇਟਾਂ ਦੀਆਂ, ਉਹਦੇ ਵਿੱਚੋਂ ਇਹਨਾਂ ਦੀ 10% ਸੀ ਤੇ ਭਾਈ ਸਾਹਿਬ ਦੀ 70% ਨੂੰ ਕ੍ਰਾਸ ਕਰ ਗਈ ਸੀ। ਇੱਕ ਲਾਈਵ ਕਰਾਈ ਸੀ ਵੀ ਲਾਈਵ ਸੰਗਤ ਬੈਠੀ ਆ ਉੱਥੇ। ਸੋ ਮੇਰੇ ਹਿਸਾਬ ਦੇ ਨਾਲ ਜਾਂ ਤੇ ਇਹਨਾਂ ਨੇ ਉਹ ਚੈਨਲ ਨਹੀਂ ਚੈੱਕ ਕੀਤਾ, ਤੇ ਉਹ ਬਾਕੀ ਇਹਨਾਂ ਦੀਆਂ ਸੀਆਈਡੀਆਂ 4 ਤਰੀਕ ਨੂੰ ਸਾਰੀਆਂ ਫੇਲ ਹੋ ਜਾਣਗੀਆਂ, ਮਿੱਟੀ ਹੋ ਜਾਣਗੀਆਂ। ਵੀ ਇੱਥੇ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆ ਕੇ ਖੜ੍ਹ ਜਾਂਦੇ ਆ, ਉੱਥੇ ਕੋਈ ਸੀਆਈਡੀ ਨਹੀਂ ਚੱਲਦੀ, ਭਾਵੇਂ ਜਿਹੜਾ ਮਰਜ਼ੀ ਆ ਜਾਵੇ, ਉਹਨਾਂ ਦਾ ਕਹਿਣਾ ਵਾ। ਪਰ ਇੱਥੇ ਸੰਗਤ ਦਾ ਹਜੂਮ ਜਿਹੜਾ ਆਪ ਮੁਹਾਰੇ ਦੱਸ ਰਿਹਾ ਵੀ ਭਾਈ ਸਾਹਿਬ ਦੀ ਜਿੱਤ ਪੱਕੀ ਤੇ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਪੱਕੀ ਹੈ।
ਪਰ ਸਾਹਮਣੇ ਤੋਂ ਲਲਕਾਰੇ ਮਾਰੇ ਜਾ ਰਹੇ ਜੀ, ਉਹ ਕਹਿੰਦੇ ਮੈਂ ਭੱਜਦਾ ਨਹੀਂ, ਭੱਜਣ ਵਾਲਿਆਂ ਦੇ ਵਿੱਚੋਂ ਨਹੀਂ, ਸਾਹਮਣੇ ਖੜ ਕੇ ਮੇਰੇ ਨਾਲ ਟੱਕਰੋ, ਬੰਦਿਆਂ ਵਾਂਗ ਲੜੋ, ਅਜਿਹੀਆਂ ਗੱਲਾਂ ਆਉਂਦੀਆਂ ਜੀ ਸਾਹਮਣੇ।
ਕੌਣ ਕਹਿ ਰਿਹਾ ਜੀ?
ਵਲਟੋਹਾ ਸਾਹਿਬ ਜੀ ਜਦੋਂ ਗੱਲ ਕਰਦੇ ਹੋ ਇਦਾਂ ਹੀ ਕਹਿੰਦੇ ਆ ਵੀ ਮੈਂ ਕਦੀ ਭੱਜਣਾ ਨਹੀਂ ਸਿੱਖਿਆ, ਦੌੜਾਂ ਲਵਾਈਆਂ।
ਮੈਂ ਵੇਖੋ ਵਲਟੋਹੇ ਨੂੰ ਇਹ ਗੱਲ ਚਾਹੁੰਦਾ, ਉਹ ਕਹਿੰਦਾ ਵੀ ਮੇਰੇ ਨਾਲ ਟੱਕਰੋ, ਮੇਰੀ ਹਿੱਕ 'ਚ ਵੱਜੋ। ਮੈਂ ਕਹਿੰਦਾ ਵੀ ਵਿਰਸੇ ਵਲਟੋਹੇ, ਤੇਰੇ ਕੋਲ ਸੁਮੇਧ ਸੈਣੀ ਦੀ ਹਿੱਕ 'ਚ ਨਹੀਂ ਵੱਜਿਆ ਗਿਆ। ਆ ਸਿੱਖ ਭਾਈਚਾਰੇ ਦੇ ਹਿੱਕ 'ਚ ਤੁਹਾਨੂੰ ਵੱਜਣਾ ਆਉਂਦਾ। ਨਾ ਹੀ ਤੇਰੇ ਕੋਲੋਂ ਰਾਮ ਰਹੀਮ ਦੀ ਹਿੱਕ 'ਚ ਵੱਜਿਆ ਗਿਆ, ਨਾ ਹੀ ਤੇਰੇ ਕੋਲੋਂ ਅਜੀਤ ਸਿੰਘ ਪੂਹਲੇ ਦੀ ਹਿੱਕ 'ਚ ਵੱਜਿਆ ਗਿਆ ਤੇ ਨਾ ਹੀ ਹੋਰਾਂ ਦੀ ਹਿੱਕ ਦੇ ਵਿੱਚ ਵੱਜਿਆ ਗਿਆ। ਤੈਨੂੰ ਆਪਣਿਆਂ ਦੀ ਹਿੱਕ 'ਚ ਵੱਜਣਾ ਆਉਂਦਾ, ਜਿਨ੍ਹਾਂ ਨੇ ਸਿੱਖੀ ਦਾ ਘਾਣ ਕੀਤਾ, ਸਿੱਖੀ ਨੂੰ ਕੁੱਟਿਆ, ਲੁੱਟਿਆ, ਇਹਨਾਂ ਨੇ ਸ਼ਿਵ ਸੈਨਾ ਵਰਗਿਆਂ ਦੇ ਨਾਲ ਸਮਝੌਤੇ ਕੀਤੇ ਇਹਨਾਂ ਨੇ, ਉਹਨਾਂ ਦੀ ਹਿੱਕ 'ਚ ਨਹੀਂ ਇਹਨਾਂ ਕੋਲੋਂ ਵੱਜਿਆ ਗਿਆ। ਜਿਨ੍ਹਾਂ ਨੇ ਪੰਥ ਦਾ ਨੁਕਸਾਨ ਕੀਤਾ ਉਹਨਾਂ ਦੀ ਹਿੱਕ 'ਚ ਨਹੀਂ ਵੱਜਿਆ ਗਿਆ, ਸਾਡੇ ਵੱਜਦਾ।
ਉਹ ਕਹਿੰਦੇ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਸਾਡੀ ਪ੍ਰਾਇਓਰਟੀ ਆ, ਅਸੀਂ ਇਹ ਕੰਮ ਕਰਾਉਣਾ ਹੈ।
ਇਹਨਾਂ ਦਾ ਸੁਖਬੀਰ ਬਾਦਲ ਜਥੇਦਾਰ ਜਗਤਾਰ ਸਿੰਘ ਹਵਾਰੇ ਨੂੰ ਕਾਤਲ ਦੱਸਦਾ ਰਿਹਾ ਜੀ। ਇਹ ਕਹਿਣਗੇ ਵੀ ਅਸੀਂ ਬੰਦੀ ਸਿੰਘ ਰਿਹਾ ਕਰਾਉਣੇ ਆ,
ਉਹ ਕਹਿੰਦੇ ਉਹ ਬਿਆਨ ਦੇ ਮੈਂ ਵੀ ਖਿਲਾਫ ਆ ਜੀ।
ਤੇ ਬਿਲਕੁਲ ਜੇ ਖਿਲਾਫ ਆ ਤੇ ਬਾਦਲ ਦਾ ਵਿਰੋਧ ਕਰੋ ਨਾ। ਮੈਂ ਕਹਿੰਦਾ ਇਹਦੇ ਨਾਲੋਂ ਤਾਂ ਕੈਰੋਂ ਕਹੀਏ ਸੇ ਚੰਗਾ ਨਿਕਲਿਆ। ਉਹਨੇ ਪੰਥ ਦੇ ਨਾਲ ਖੜ ਕੇ ਇਸ ਵਾਰ ਵਿਖਾ ਦਿੱਤਾ ਵੀ ਨਹੀਂ, ਮੈਂ ਇਸ ਵਾਰ ਨਾਲ ਆ। ਤੇ ਜਦੋਂ ਉਹਨਾਂ ਨੇ ਨਾਲ ਹੋਣ ਦੀ ਗੱਲ ਕੀਤੀ, ਇਹਨਾਂ ਪਾਰਟੀ ਚੋਂ ਬਾਹਰ ਕੱਢ ਦਿੱਤਾ। ਇਹ ਕਿੰਨੇ ਕੁ ਪੰਥ ਦੇ ਨਾਲ ਆ ਜੀ?
ਤੁਸੀਂ ਬੰਦੇ ਦਿਖਾਤੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਭਾਈ amritpal singh ਹੋਰਾਂ ਤੇ।
ਮੈਂ ਕਹਿੰਦਾ ਵੀ ਬੰਦੇ ਵਿਖਾਵਾਂਗੇ, ਉਹ ਟਾਈਮ ਦੱਸੇ, ਜਗ੍ਹਾ ਦੱਸੇ ਤੇ ਬੰਦੇ ਅਸੀਂ ਲੈ ਕੇ ਆ ਜਾਂਗੇ। ਪਹਿਲਾਂ ਵੀ ਮੈਂ ਕਿਹਾ ਹੋਇਆ। ਹਾਂਜੀ ਹਾਂਜੀ।
ਇਹ ਵੀ ਕਿਹਾ ਜਾਂਦਾ ਬਾਰ-ਬਾਰ ਵੀ 6 ਮਹੀਨਿਆਂ ਦਾ ਪੰਥਕ ਕਿੱਥੋਂ ਆ ਗਿਆ, ਅਸੀਂ ਪੁਰਾਣੇ ਪੰਥਕ ਆ ਜੀ, ਸਾਡੇ ਤਾਂ ਜੇਲ੍ਹਾਂ ਕੱਟੀਆਂ ਸੀ। ਸੁਖਬੀਰ ਬਾਦਲ ਸਾਹਿਬ ਕਹਿੰਦੇ ਵੀ 17-17 ਸਾਲ ਸਾਡੇ ਬਜ਼ੁਰਗਾਂ ਨੇ ਕੱਟੀਆਂ, ਇਹਨਾਂ ਦੀ ਸਾਲਾਂ 'ਚ ਚੀਕਾਂ ਨਿਕਲੀਆਂ ਪਈਆਂ।
ਮੈਂ ਤਾਂ ਕਹਿੰਦਾ ਧੰਨ ਐਨਐਸਏ ਤੇ ਧੰਨ ਭਾਈ amritpal singh, ਜਿਨ੍ਹਾਂ ਨੇ ਇਹਨਾਂ ਨੂੰ ਦੱਸਣ ਵਾਸਤੇ ਮਜਬੂਰ ਕਰਤਾ ਵੀ ਸਾਡੇ ਤੇ ਵੀ ਐਨਐਸਏ ਲੱਗੀ ਸੀ। ਅਸੀਂ ਵੀ ਆਹ ਕੁਝ ਕੀਤਾ ਪੰਥ ਵਾਸਤੇ, ਇਹਨਾਂ ਨੇ ਕੀਤਾ ਨਹੀਂ, ਲੁੱਟਿਆ ਵਾ। ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਵੇ, ਉਹ ਇਹਨਾਂ ਨੇ ਕਰਾਇਆ, ਬਾਹਾਂ ਖੜੀਆਂ ਕਰਕੇ ਬਾਹਰ ਆਏ। ਇਹਨਾਂ ਨੇ ਪੰਥ ਦਾ ਨਾ ਕੁਝ ਸਵਾਰਿਆ ਵਾ ਤੇ ਨਾ ਹੀ ਅੱਗੇ ਵਾਸਤੇ ਸਵਾਰ ਸਕਦੇ ਆ। ਭਾਈ amritpal singh ਖਾਲਸਾ ਜੀ ਨੇ ਜਿਹੜਾ 7-8 ਮਹੀਨਿਆਂ ਦੇ ਵਿੱਚ ਕਰਤਾ, ਇਹ ਬਹੁਤ ਲੰਮਾ ਸਮਾਂ ਨਹੀਂ ਕਰ ਸਕੇ, ਇਹਨਾਂ ਤੋਂ ਕੁਝ ਨਹੀਂ ਹੋਇਆ। ਤੁਸੀਂ ਵਿਰਸੇ ਵਲਟੋਹੇ ਨੂੰ ਇੱਕ ਗੱਲ ਪੁੱਛਿਓ ਵੀ ਉਹਨੇ ਇੱਕ ਵੀ ਬੰਦੇ ਨੂੰ ਅੰਮ੍ਰਿਤ ਛਕਾਇਆ? ਉਹਦੇ ਬੋਲਾਂ ਦੇ ਨਾਲ ਇੱਕ ਵੀ ਨੌਜਵਾਨ ਨੇ ਨਸ਼ਾ ਛੱਡਿਆ ਹੋਵੇ? ਇਹਨਾਂ ਨੇ ਨਸ਼ੇ ਤੇ ਲਾਏ ਤਾਂ ਹੋਣਗੇ ਇਲੈਕਸ਼ਨਾਂ ਦੇ ਵਿੱਚ, ਸ਼ਰਾਬਾਂ ਵੰਡ ਕੇ, ਨਸ਼ੇ ਵੰਡ ਕੇ ਇਹਨਾਂ ਨੇ ਲਾਏ ਜ਼ਰੂਰ ਹੈ, ਪਰ ਇਹਨਾਂ ਨੇ ਹਟਾਏ ਨਹੀਂ ਨਸ਼ੇ ਵਾਲੇ ਪਾਸੋਂ।
ਉਹ ਕਹਿੰਦੇ ਭਾਈ amritpal singh ਨੂੰ ਤਾਂ ਲਿਆਉਣ ਵਾਲਾ ਇੱਕ ਬੰਦਾ ਆਰਐਸਐਸ ਦਾ।
ਅੱਛਾ ਜੀ।
ਕਹਿੰਦੇ ਜਿਹੜੇ ਆਰਐਸਐਸ ਦੇ ਬੰਦੇ ਨੇ ਐਲਾਨ ਕੀਤਾ ਹੋਵੇ ਵੀ ਭਾਈ amritpal singh ਲੜਨਗੇ, ਫਿਰ ਭਰੋਸਾ ਕੀ ਕਰੀਏ?
ਵੇਖੋ ਜੀ, ਇਹਨਾਂ ਨੂੰ ਆਰਐਸਐਸ ਉਦੋਂ ਨਹੀਂ ਨਜ਼ਰ ਆਈ ਜਿੱਦਣ ਵਿਰਸਾ ਵਲਟੋਹਾ ਮੋਰਚੇ ਦੇ ਵਿੱਚ ਹਮਾਇਤ ਕਰਕੇ ਆਇਆ ਸੀ। ਇਹਦਾ ਮਤਲਬ ਵਿਰਸਾ ਵਲਟੋਹਾ ਵੀ ਆਰਐਸਐਸ ਦਾ, ਇਹਨਾਂ ਦਾ ਬਾਦਲ ਮੈਂਬਰ ਰਿਹਾ ਆਰਐਸਐਸ ਦਾ, ਅੱਜ ਵੀ ਇਹ ਮੈਂਬਰ ਆਰਐਸਐਸ ਦੇ। ਤੁਸੀਂ ਇੱਕ ਗੱਲ ਦੇਖੋ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਮੋਰਚੇ ਦੇ ਵਿੱਚ ਪੰਜ ਮੈਂਬਰੀ ਕਮੇਟੀ ਬਣਾਈ ਆ, ਪੰਜ ਮੈਂਬਰੀ ਕਮੇਟੀ ਦੇ ਵਿੱਚ ਉਹ ਤਿੰਨ ਬੰਦੇ ਇਹਨਾਂ ਦੇ ਆ, ਤਿੰਨ ਬੰਦੇ ਇਹਨਾਂ ਦੇ। ਫਿਰ ਉਹ ਪੰਜ ਮੈਂਬਰੀ ਕਮੇਟੀ ਇੱਕ ਮਤਾ ਪੜ੍ਹਦੀ ਆ 17 ਤਰੀਕ ਨੂੰ ਜਿਸ ਦਿਨ ਇਕੱਠ ਹੁੰਦਾ ਵਾ। ਇਹਦਾ ਮਤਲਬ ਜਿਹੜਾ ਜਥੇਦਾਰ ਆ ਉਹ ਵੀ ਆਰਐਸਐਸ ਦਾ, ਜਿਹੜੀ ਪੰਜ ਮੈਂਬਰੀ ਕਮੇਟੀ ਉਹ ਵੀ ਆਰਐਸਐਸ ਦੀ ਆ, ਕਿਉਂਕਿ ਖੜ੍ਹ ਤੇ ਭਾਈ amritpal singh ਦੇ ਹੱਕ 'ਚ ਰਹੇ ਆ ਨਾ, ਫਿਰ ਸਾਰੇ ਆਰਐਸਐਸ ਦੇ ਹੋ ਜੇ। ਵਿਰਸਾ ਵਲਟੋਹਾ ਹਮਾਇਤ ਕਰਕੇ ਆਇਆ ਵੀ ਮੈਂ ਭਾਈ ਸਾਹਿਬ ਦੇ ਨਾਲ ਆ, ਉਹ ਨਸ਼ਾ ਛਡਾਉਂਦੇ ਆ, ਅੰਮ੍ਰਿਤ ਛਕਾਉਂਦੇ ਆ, ਅਸੀਂ ਨਾਲ ਆ। ਫਿਰ ਜੇ ਹਮਾਇਤ ਕੀਤੀ ਆਰਐਸਐਸ ਦੇ ਬੰਦੇ ਦੀ ਹਮਾਇਤ ਕੀਤੀ ਤੇ ਵਿਰਸਾ ਵਲਟੋਹਾ ਕਵੇ ਮੈਂ ਵੀ ਆਰਐਸਐਸ ਦਾ ਬੰਦਾ ਵਾਂ, ਮੈਂ ਵੀ ਏਜੰਸੀਆਂ ਦਾ।
ਹੁਣ ਤੁਸੀਂ ਪਤਾ ਵੀ ਕਰ ਲਿਆ ਵੀ ਚੋਣਾਂ ਲੜਨ ਤੋਂ ਬਾਅਦ ਭਾਈ amritpal singh ਬਾਹਰ ਆ ਵੀ ਸਕਦੇ ਆ। ਉਹ ਕਹਿੰਦੇ ਕਿਹੜਾ ਕਾਨੂੰਨ ਕਹਿੰਦਾ ਭਾਈ ਵੀ ਇਦਾਂ ਆ ਜਾਣਗੇ ਬਾਹਰ?
ਬਿਲਕੁਲ ਆਉਣਗੇ, ਜੇਕਰ ਸਰਦਾਰ ਸਿਮਰਨਜੀਤ ਸਿੰਘ ਮਾਨ ਬਾਹਰ ਆਏ ਆ ਤੇ ਭਾਈ amritpal singh ਖਾਲਸਾ ਜੀ ਵੀ ਜ਼ਰੂਰ ਆਉਣਗੇ, punjab ਦੇ ਮੁੱਦਿਆਂ ਦੀ ਆ ਕੇ ਗੱਲ ਕਰਨਗੇ। ਨਸ਼ੇ ਦਾ ਮੁੱਦਾ ਬੜਾ ਅਹਿਮ ਆ, ਉਹਦੀ ਗੱਲ ਕਰਨਗੇ। punjab ਦੇ ਪਾਣੀਆਂ ਦਾ ਮੁੱਦਾ ਏ, ਪੰਜਾਬੀ ਬੋਲਦੇ ਇਲਾਕਿਆਂ ਦਾ ਮੁੱਦਾ, ਬੰਦੀ ਸਿੰਘ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬੇਅਦਬੀ, ਉਹਦੀ ਡਟ ਕੇ ਪਾਰਲੀਮੈਂਟ ਦੇ ਵਿੱਚ ਉਹ ਗੱਲ ਕਰਨਗੇ, ਆਉਣਗੇ ਬਾਹਰ ਜ਼ਰੂਰ ਜੀ।
ਹੁਣ ਟੱਕਰ ਕਿਹਦੇ ਨਾਲ ਹੈ ਜੀ?
ਕਿਸੇ ਨਾਲ ਨਹੀਂ ਜੀ, ਕਿਸੇ ਨਾਲ ਨਹੀਂ ਟੱਕਰ ਜੀ।
ਕਿਸੇ ਨਾਲ ਨਹੀਂ। ਕਿੰਨੀਆਂ ਵੋਟਾਂ ਦਾ ਦਾਅਵਾ ਕਰਦੇ ਹੋ ਵੀ ਉੱਤੇ ਜਾਣਗੀਆਂ?
ਵੇਖੋ, ਉੱਤੇ ਦਾ ਤੇ ਪਤਾ ਨਹੀਂ, ਅਸੀਂ ਤਾਂ 7-8 ਲੱਖ ਵੋਟ ਸੋਚ ਕੇ ਚੱਲੇ ਹੋਏ ਹਾਂ ਵੀ 7-8 ਲੋਕ ਜਿਹੜੀ ਵੋਟ ਆ ਉਹ ਭਾਈ amritpal singh ਖਾਲਸਾ ਜੀ ਨੂੰ ਪਵੇਗੀ।
ਸੋ ਬਿਲਕੁਲ ਵੱਡਾ ਦਾਅਵਾ ਕੀਤਾ ਜਾ ਰਿਹਾ ਕਿ 7-8 ਲੱਖ ਵੋਟ ਭਾਈ amritpal singh ਨੂੰ ਪਵੇਗੀ, ਪਰ ਜਿੱਤ ਦੇ ਦਾਅਵੇ ਦੋਨੇ ਪਾਸੇ ਤੋਂ ਆ। ਜੇ ਦੇਖੀਏ ਵਿਰੋਧੀਆਂ ਵੱਲੋਂ ਵੀ ਦਾਅਵੇ ਵੱਡੇ ਹੀ ਕੀਤੇ ਜਾ ਰਹੇ ਆ, ਪਰ ਦਾਅਵੇ ਸੱਚੇ ਕਿਹਦੇ ਨਿਕਲਣਗੇ, ਜਿੱਤ ਝੋਲੀ ਕਿਸ ਦੀ ਪਵੇਗੀ, 1 ਤਰੀਕ ਨੂੰ ਲੋਕਾਂ ਨੇ ਆਪਣੀ ਅਕਲ ਦੇ ਨਾਲ ਮਤਦਾਨ ਕਰ ਦੇਣਾ। 4 ਤਰੀਕ ਤੈਅ ਕਰੇਗੀ ਕਿ ਲੋਕ ਕਿਸ ਪਾਸੇ ਵੱਲ ਝੁਕੇ ਹੈ, ਕਿਸ ਨੂੰ ਫਤਵਾ ਦਿੰਦੇ ਆ। ਗੁਰਪ੍ਰੀਤ ਸਿੰਘ ਦੇ ਨਾਲ Satnam Singh, Punjabi Lok Channel, ਤਰਨਤਾਰਨ।